ਦੋਸਤੋ, ਜ਼ਿੰਦਗੀ ਦੀ ਇੱਕ ਸੱਚਾਈ ਆ, ਇਨਸਾਨ ਦਾ ਸਭ ਤੋਂ ਸੱਚਾ ਸਾਥੀ ਉਸ ਦੀ ਸਿਹਤ ਆ। ਜੇਕਰ ਸਿਹਤ ਸਾਥ ਛੱਡ ਜਾਵੇ ਨਾ, ਤਾਂ ਇਨਸਾਨ ਹਰ ਰਿਸ਼ਤੇ ਤੇ ਬੋਝ ਬਣ ਕੇ ਰਹਿ ਜਾਂਦਾ। ਇਸ ਕਰਕੇ ਆਪਣੀ ਸਿਹਤ ਦਾ ਰੱਖੋ ਖਿਆਲ। ਅੱਜ ਦਾ ਟੌਪਿਕ ਹੋਵੇਗਾ ਸਾਡਾ ਐਸਿਡਿਟੀ, ਜਲਨ, ਪੇਟ ਵਿੱਚ ਤੇਜ਼ਾਬ ਬਣਨਾ, ਛਾਤੀ ਵਿੱਚ ਤੇਜ਼ਾਬ ਬਣਨਾ, ਸਾੜ ਪੈਣਾ, ਜਲਨ ਹੋਣੀ। ਕੁਝ ਲੋਕਾਂ ਨੂੰ ਖਾਣਾ ਖਾਣ ਤੋਂ ਤੁਰੰਤ ਬਾਅਦ ਜਲਨ ਹੁੰਦੀ ਆ, ਐਸਿਡ ਬਣਦਾ ਵਾ, ਉਹ ਕੀ ਕਰਨ? ਇਹ ਐਸਿਡ ਕਦੇ-ਕਦੇ ਬਣੇ ਤਾਂ ਕੋਈ ਗੱਲ ਨਹੀਂ, ਕਿਉਂਕਿ ਕਦੇ-ਕਦੇ ਬਣੇ ਤਾਂ ਅਸੀਂ ਈਨੋ ਪੀ ਸਕਦੇ ਹਾਂ, ਬਾਜ਼ਾਰ ਵਿੱਚ ਹੋਰ ਕਈ ਤਰ੍ਹਾਂ ਦੇ ਪ੍ਰੋਡਕਟ ਹੈਗੇ ਆ, ਕੈਪਸੂਲ ਹੈਗੇ ਆ, ਉਹ ਖਾ ਕੇ ਕਦੇ-ਕਦੇ ਤਾਂ ਆਪਾਂ ਇਸ ਨੂੰ ਠੀਕ ਕਰ ਸਕਦੇ ਹਾਂ। ਪਰ ਜਿਸ ਨੂੰ ਰੈਗੂਲਰ ਇਹ ਪ੍ਰੋਬਲਮ ਆ, ਉਹ ਕੀ ਕਰਨ? ਕਿਉਂਕਿ ਜੇ ਇਹ ਪ੍ਰੋਬਲਮ ਕਦੀ-ਕਦੀ ਹੋਵੇ ਤਾਂ ਤਾਂ ਅਸੀਂ ਇਸ ਨੂੰ ਈਨੋ ਕੈਪਸੂਲ ਨਾਲ ਠੀਕ ਕਰ ਸਕਦੇ ਹਾਂ, ਪਰ ਜੇ ਰੈਗੂਲਰ ਹੁੰਦੀ ਆ ਫਿਰ ਇਸ ਨੂੰ ਕਰਨਾ ਥੋੜ੍ਹਾ ਮੁਸ਼ਕਲ ਹੁੰਦਾ, ਕਿਉਂਕਿ ਇਹ ਦਵਾਈਆਂ ਵੀ ਹੌਲੀ-ਹੌਲੀ ਅਸਰ ਛੱਡ ਜਾਂਦੀਆਂ। ਇਸ ਕਰਕੇ ਇਸ ਦਾ ਪਰਮਾਨੈਂਟ ਹੱਲ ਹੈਗਾ ਜੀ pranayam, yog. ਕੁਝ pranayam ਇਹੋ ਜਿਹੇ ਆ ਜੋ ਕਰਦੇ ਸਾਰ ਹੀ ਤੁਹਾਨੂੰ ਤੁਰੰਤ ਰਿਲੀਫ ਦੇਣਗੇ। ਇਹਨਾਂ ਨੂੰ ਤੁਸੀਂ ਸਾਹਾਂ ਦੀ ਕਿਰਿਆ ਵੀ ਕਹਿ ਸਕਦੇ ਜੇ। ਕਰਨਾ ਕੀ ਆ, ਤੁਹਾਡੇ ਐਸਿਡ ਬਣਦਿਆ ਵਾ, ਤੇਜ਼ਾਬ ਬਣਦਿਆ ਵਾ, ਜਲਨ ਹੋ ਰਹੀ ਆ, ਕੀ ਕਰਨਾ? ਤੁਸੀਂ ਕਿਸੇ ਵੀ ਪੋਜੀਸ਼ਨ ਵਿੱਚ ਬੈਠ ਜਾਓ, ਚਾਹੇ ਖਾਣਾ ਖਾਣ ਤੋਂ ਤੁਰੰਤ ਬਾਅਦ ਹੋ ਰਹੀ ਆ, ਕੋਈ ਗੱਲ ਨਹੀਂ, ਕਿਸੇ ਵੀ ਪੋਜੀਸ਼ਨ ਵਿੱਚ ਬੈਠ ਕੇ ਕਰਨਾ ਕੀ ਆ, ਅਸੀਂ ਆਪਣੇ ਦੰਦਾਂ ਨਾਲ ਦੰਦਾਂ ਨੂੰ ਮਿਲਾਵਾਂਗੇ, ਦੇਖਣਾ ਇੱਕ ਵਾਰੀ, ਫਿਰ ਇੱਕ ਲੰਬਾ ਗਹਿਰਾ ਸਾਹ ਪਿੱਛੇ ਨੂੰ ਖਿੱਚਾਂਗੇ, ਸਾਹ ਨੂੰ ਹੋਲਡ ਕਰਾਂਗੇ ਜਿੰਨੇ ਸੈਕਿੰਡ ਕਰ ਸਕਦੇ ਹਾਂ, 2 ਸੈਕਿੰਡ, 5 ਸੈਕਿੰਡ, 10 ਸੈਕਿੰਡ। ਉਸ ਤੋਂ ਬਾਅਦ ਅਸੀਂ ਸੱਜੇ ਨੱਕ ਨੂੰ ਬੰਦ ਕਰਦੇ ਹੋਏ ਖੱਬੇ ਰਾਹੀਂ ਸਾਹ ਕੱਢ ਦੇਵਾਂਗੇ। ਦੇਖਣਾ ਇੱਕ ਵਾਰੀ ਪ੍ਰੋਪਰ। ਇਸ ਕਿਰਿਆ ਨੂੰ ਤੁਸੀਂ 10 ਤੋਂ 12 ਵਾਰੀ ਕਰਨਾ, ਤੁਹਾਨੂੰ ਰਿਲੀਫ ਮਿਲਣੀ ਸ਼ੁਰੂ ਹੋ ਜਾਵੇਗੀ। ਹੁਣ ਕਰਾਂਗੇ ਅਸੀਂ ਅਗਲੀ ਕਿਰਿਆ। ਉਸ ਵਿੱਚ ਅਸੀਂ ਆਪਣੀ ਜੀਭ ਨੂੰ ਬਾਹਰ ਕੱਢਾਂਗੇ ਤੇ ਹਲਕੀ ਜਿਹੀ ਵਿੱਚੋਂ ਬੈਂਡ ਕਰਾਂਗੇ। ਦੇਖਣਾ ਇੱਕ ਵਾਰੀ, ਜੀਭ ਬਾਹਰ ਕੱਢੀ। ਹੁਣ ਜੀਭ ਦੇ ਉੱਪਰੋਂ ਸਾਹ ਲੈਂਦੇ ਹੋਏ ਪਿੱਛੇ ਨੂੰ ਸਾਹ ਖਿੱਚਾਂਗੇ। ਮੈਥਡ ਸੇਮ ਹੀ, ਸਾਹ ਰੋਕਾਂਗੇ 5-10 ਸੈਕਿੰਡ, ਉਸ ਤੋਂ ਬਾਅਦ ਸੱਜੇ ਨੱਕ ਨੂੰ ਬੰਦ ਕਰਦੇ ਹੋਏ ਸਾਹ ਨੂੰ ਖੱਬੇ ਰਾਹੀਂ ਬਾਹਰ ਕੱਢ ਦੇਵਾਂਗੇ।
ਇਸ ਨੂੰ ਵੀ 10 ਤੋਂ 12 ਵਾਰੀ ਕਰਨਾ। ਇਹ ਦੋਵੇਂ ਐਕਸਰਸਾਈਜ਼, pranayam ਜਾਂ ਯੋਗ ਕਿਰਿਆ ਜੋ ਵੀ ਕਹੋ ਤੁਸੀਂ, ਕਰਦੇ ਸਾਰ ਹੀ ਤੁਹਾਨੂੰ ਤੁਰੰਤ ਰਿਲੀਫ ਮਿਲੇਗੀ। ਹੁਣ ਕਰਦੇ ਹਾਂ ਆਪਾਂ ਆਪਣਾ ਤੀਸਰਾ pranayam. ਕੁਝ ਲੋਕਾਂ ਦੇ ਦੰਦ ਨਹੀਂ ਹੁੰਦੇ, ਉਹ ਇਹ ਪਹਿਲੀ ਐਕਸਰਸਾਈਜ਼ ਕਰ ਨਹੀਂ ਸਕਦੇ, ਤੇ ਕੁਝ ਲੋਕਾਂ ਨੇ ਨਕਲੀ ਦੰਦ ਲਵਾਏ ਹੁੰਦੇ ਆ, ਉਹ ਵੀ ਪਹਿਲੀਆਂ ਦੋਵੇਂ ਐਕਸਰਸਾਈਜ਼ਾਂ ਨਹੀਂ ਕਰ ਸਕਦੇ। ਉਸ ਵਿੱਚ ਉਹ ਕੀ ਕਰਨ? ਉਹ ਕਰਨ ਚੰਦਰਭੇਦਨ pranayam. ਖੱਬੇ ਰਾਹੀਂ ਸਾਹ ਲਵਾਂਗੇ, ਸੱਜੇ ਰਾਹੀਂ ਛੱਡਾਂਗੇ। ਦੇਖਣਾ, ਸੱਜੇ ਨੱਕ ਨੂੰ ਬੰਦ ਕੀਤਾ, ਖੱਬੇ ਰਾਹੀਂ ਲੰਬਾ ਗਹਿਰਾ ਸਾਹ ਲਿਆ, ਫਿਰ ਖੱਬੇ ਨੂੰ ਬੰਦ ਕਰਦੇ ਹੋਏ ਸੱਜੇ ਰਾਹੀਂ ਸਾਹ ਛੱਡ ਦਿੱਤਾ। ਫਿਰ ਖੱਬੇ ਰਾਹੀਂ ਸਾਹ ਲਵਾਂਗੇ ਤੇ ਸੱਜੇ ਰਾਹੀਂ ਛੱਡ ਦੇਵਾਂਗੇ। ਲੰਬਾ ਗਹਿਰਾ ਸਾਹ ਲੈਣਾ, ਲੰਬਾ ਗਹਿਰਾ ਹੀ ਛੱਡਣਾ, ਖੱਬੇ ਰਾਹੀਂ ਲੈਣਾ ਤੇ ਸੱਜੇ ਰਾਹੀਂ ਛੱਡਣਾ। ਇਸ ਨੂੰ ਘੱਟੋ ਘੱਟ 4 ਤੋਂ 5 ਮਿੰਟ ਕਰਨਾ ਪਵੇਗਾ। ਇਹ ਸੀ ਤੁਰੰਤ ਸਮਾਧਾਨ। ਜੇ ਤੁਹਾਡੇ ਐਸਿਡਿਟੀ ਬਣ ਰਹੀ, ਜਲਨ ਹੋ ਰਹੀ ਹੈ, ਤੇਜ਼ਾਬ ਬਣ ਰਿਹਾ, ਉਸ ਨੂੰ ਤੁਰੰਤ ਕਿਵੇਂ ਸ਼ਾਂਤ ਕਰਨਾ। ਹੁਣ ਜੇਕਰ ਤੁਸੀਂ ਇਸ ਪ੍ਰੋਬਲਮ ਤੋਂ ਸਦਾ ਵਾਸਤੇ ਛੁਟਕਾਰਾ ਚਾਹੁੰਦੇ ਜੇ ਤਾਂ ਸਵੇਰੇ ਉੱਠ ਕੇ ਰੋਜ਼ਾਨਾ ਅੱਧਾ ਘੰਟਾ 5 pranayam ਤੇ ਥੋੜ੍ਹੀ ਬਹੁਤੀ ਸਟ੍ਰੈਚਿੰਗ ਐਕਸਰਸਾਈਜ਼ ਜ਼ਰੂਰ ਕਰਿਆ ਕਰੋ। ਤੁਸੀਂ ਸਦਾ ਵਾਸਤੇ ਇਸ ਪ੍ਰੋਬਲਮ ਨੂੰ ਅਲਵਿਦਾ ਕਹਿ ਦੇਵੋਗੇ। ਇਸ ਨੂੰ ਨਹੀਂ, ਹੋਰ ਵੀ ਕਈ ਪ੍ਰੋਬਲਮਾਂ ਨੂੰ ਤੁਸੀਂ ਅਲਵਿਦਾ ਕਹਿ ਦੇਵੋਗੇ। ਕਿਹੜੇ pranayam ਆ ਉਹ ਮੈਂ ਤੁਹਾਨੂੰ ਸ਼ੋਰਟ ਦੱਸ ਦਿੰਦਾ ਵਾਂ, ਇਹਨਾਂ ਤੇ ਡਿਟੇਲ ਵੀਡੀਓ ਮੈਂ ਅਗਲੀਆਂ ਆਉਣ ਵਾਲੀਆਂ ਵੀਡੀਓ ਵਿੱਚ ਬਣਾਵਾਂਗਾ। ਸਭ ਤੋਂ ਪਹਿਲਾਂ 2 ਤੋਂ 3 ਮਿੰਟ ਲੰਬਾ ਗਹਿਰਾ ਸਾਹ ਲੈਣਾ ਤੇ ਲੰਬਾ ਗਹਿਰਾ ਸਾਹ ਛੱਡਣਾ। ਵੇਖਣਾ। ਹੁਣ ਅਗਲਾ pranayam ਹੈਗਾ ਕਪਾਲ ਭਾਤੀ। ਇਸ ਨੂੰ ਤੁਸੀਂ 4 ਤੋਂ 5 ਮਿੰਟ ਕਰਨਾ ਤੇ ਬਿਲਕੁਲ ਹੌਲੀ ਹੌਲੀ ਕਰਨਾ। ਤੇਜ਼ ਤੇਜ਼ ਕਰੋਗੇ ਇਹ ਤੁਹਾਡਾ ਐਸਿਡ ਫਿਰ ਵਧਾ ਸਕਦਾ, ਤੁਹਾਡੀ ਇਹ ਪ੍ਰੋਬਲਮ ਨੂੰ ਵਧਾ ਸਕਦਾ। ਇਸ ਕਰਕੇ ਇਸ ਨੂੰ ਬਿਲਕੁਲ ਸਲੋ ਸਲੋ ਕਰਨਾ। ਦੇਖਣਾ, ਇਹ ਸਾਹ ਬਾਹਰ ਕੱਢਣ ਦੀ ਕਿਰਿਆ ਵਾ। ਸਾਹ ਬਾਹਰ ਕੱਢੋਗੇ, ਪੇਟ ਤੁਹਾਡਾ ਆਪਣੇ ਆਪ ਅੰਦਰ ਜਾਵੇਗਾ। ਉਦਾਹਰਨ ਵਜੋਂ ਮੈਂ ਤੁਹਾਨੂੰ ਹਲਕਾ ਜਿਹਾ ਸਮਝਾ ਦਿੰਦਾ। ਮੰਨ ਲਓ ਤੁਹਾਨੂੰ ਨਜ਼ਲਾ ਜ਼ੁਕਾਮ ਹੋਇਆ ਵਾ, ਤੁਸੀਂ ਲਿਕੁਇਡ ਥਰੋ ਕਰਨਾ ਕਿਵੇਂ ਕਰਦੇ ਹੋ? ਇਸ ਤਰ੍ਹਾਂ ਕਰਦੇ ਨਾ, ਬਸ ਸੇਮ ਮੈਥਡ ਆ ਇਸ ਵਿੱਚ, ਇਸ ਤਰ੍ਹਾਂ ਹੀ ਕਰਨਾ।
ਇਸ ਤੋਂ ਅਗਲਾ pranayam ਹੈਗਾ ਉਹੀ ਸ਼ੀਤਲੀ, ਦੰਦਾਂ ਵਾਲਾ, ਦੰਦਾਂ ਨੂੰ ਨੱਪ ਕੇ ਸਾਹ ਅੰਦਰ ਲੈਣਾ, ਉਹ ਮੈਂ ਪਹਿਲਾਂ ਹੀ ਦੱਸ ਚੁੱਕਾ ਵਾਂ। ਉਸ ਤੋਂ ਅਗਲਾ pranayam ਹੈਗਾ ਸ਼ੀਤਕਾਰੀ, ਉਸ ਵਿੱਚ ਜੀਭ ਨੂੰ ਬਾਹਰ ਕੱਢ ਕੇ ਤੇ ਸਾਹ ਆਪਾਂ ਅੰਦਰ ਨੂੰ ਖੜਨਾ। ਉਸ ਤੋਂ ਅਗਲਾ pranayam ਹੈਗਾ ਅਨੁਲੋਮ ਵਿਲੋਮ। ਇਸ ਨੂੰ ਤੁਸੀਂ ਜ਼ਰੂਰ ਕਰਨਾ 10 ਮਿੰਟ। ਸ਼ੁਰੂ ਸ਼ੁਰੂ ਵਿੱਚ ਤੁਹਾਨੂੰ ਮੁਸ਼ਕਲ ਹੋਵੇਗੀ, ਲੇਕਿਨ ਹੌਲੀ ਹੌਲੀ ਅਭਿਆਸ ਕਰਨ ਤੋਂ ਬਾਅਦ ਤੁਸੀਂ ਬੜੀ ਆਸਾਨੀ ਨਾਲ ਇਸ ਨੂੰ ਕਰ ਲਵੋਗੇ। ਕਰਨਾ ਕਿਵੇਂ ਆ? ਇਸ ਵਿੱਚ ਖੱਬੇ ਨੱਕ ਰਾਹੀਂ ਸਾਹ ਲਿਆ, ਸੱਜੇ ਰਾਹੀਂ ਛੱਡਿਆ, ਫਿਰ ਸੱਜੇ ਰਾਹੀਂ ਸਾਹ ਲਿਆ ਤੇ ਖੱਬੇ ਰਾਹੀਂ ਛੱਡਿਆ। ਇਸ ਵਿੱਚ ਖੱਬੇ ਰਾਹੀਂ ਸਾਹ ਲੈਣਾ, ਸੱਜੇ ਰਾਹੀਂ ਛੱਡਣਾ, ਫਿਰ ਸੱਜੇ ਰਾਹੀਂ ਲੈਣਾ ਤੇ ਖੱਬੇ ਰਾਹੀਂ ਛੱਡਣਾ। ਤੁਸੀਂ ਰੋਜ਼ਾਨਾ ਇਹਨਾਂ ਪੰਜਾਂ pranayam ਦਾ ਅਭਿਆਸ ਕਰੋ ਤੇ ਨਾਲ ਨਾਲ ਕਰੋ ਥੋੜੀ ਜਿਹੀ ਸਟ੍ਰੈਚਿੰਗ ਐਕਸਰਸਾਈਜ਼। ਤੁਸੀਂ ਦੇਖਣਾ ਕੁਝ ਦਿਨਾਂ ਵਿੱਚ ਤੁਹਾਡੀ ਐਸਿਡਿਟੀ ਪਰਮਾਨੈਂਟ ਠੀਕ ਹੋ ਜਾਵੇਗੀ, ਗਾਰੰਟੀ ਦਿੰਨਾ। ਕਰਕੇ ਜ਼ਰੂਰ ਵੇਖਿਓ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਇਆ ਤਾਂ ਇਸ ਨੂੰ ਲਾਈਕ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ ਕਿਸੇ ਨਵੇਂ ਹੈਲਥ ਟੌਪਿਕ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।